ਖੇਤ ਦੇ ਵਿੱਚ ਕਿਸੇ ਕਿਸਾਨ ਵੱਲੋਂ ਲਗਾਈ ਗਈ ਕਣਕ ਦੀ ਨਾੜ ਨੂੰ ਅੱਗ ਇੰਨੀ ਜ਼ਿਆਦਾ ਭਖ ਗਈ ਕਿ ਉਸਨੇ ਤਾਂਡਵ ਮਚਾ ਦਿੱਤਾ। ਤੇਜ਼ ਹਨੇਰੀ ਆ ਗਈ ਤੇ ਇਸ ਦੇ ਨਾਲ ਅੱਗ ਹੋਰ ਵੀ ਜ਼ਿਆਦਾ ਫੈਲ ਗਈ ਤੇ ਫੈਲਦੀ ਫੈਲਦੀ ਪਿੰਡ ਤੱਕ ਆ ਗਈ ਤੇ ਇਸ ਨਾਲ ਅੱਧਾ ਦਰਜਨ ਦੇ ਕਰੀਬ ਘਰਾਂ 'ਚ ਅੱਗ ਲੱਗ ਗਈ ਤੇ ਨਾਲ ਹੀ ਅੱਗ ਨੇ ਨਾ ਸਿਰਫ ਛੱਤਾਂ ਨੁਕਸਾਨੀਆਂ ਨੇ ਬਲਕਿ ਘਰਾਂ ਦੇ ਵਿੱਚ ਪਸ਼ੂਆਂ ਦੇ ਲਈ ਇਕੱਠਾ ਕਰਕੇ ਰੱਖੀ ਸਾਲ ਭਰ ਦੀ ਤੂੜੀ ਤੇ ਹੋਰ ਸਮਾਨ ਵੀ ਸਾੜ ਦਿੱਤਾ ਤੇ ਝੱਖੜ ਦੇ ਵਿੱਚ ਹੀ ਫਾਇਰ ਬ੍ਰਿਗੇਡ ਕਰਮਚਾਰੀਆਂ ਨੇ ਮੌਕੇ ਤੇ ਪਹੁੰਚ ਕੇ ਪਿੰਡ ਵਾਸੀਆਂ ਦਾ ਹੋਰ ਵੀ ਨੁਕਸਾਨ ਹੋਣ ਤੋਂ ਬਚਾਇਆ ਹੈ। ਤੇ ਜਾਣਕਾਰੀ ਮਿਲੀ ਹੈ ਕਿ ਬੀਤੀ ਸ਼ਾਮ ਤੇਜ਼ ਚੱਲ ਰਹੇ ਝੱਖੜ ਦੇ ਨਾਲ ਕਿਸਾਨ ਯੂਨੀਅਨ ਦੇ ਇੱਕ ਆਗੂ ਦੇ ਘਰ ਖੜੇ ਡੇਢ ਸੌ ਦੇ ਕਰੀਬ ਤੂੜੀ ਦੇ ਟਰਾਲੇ ਸੜ ਗਏ ਨੇ ਤੇ ਅੰਦਰ ਖੜੀਆਂ ਦੋ ਕੰਬਾਈਨਾਂ, ਰੀਪਰ, ਸੁਪਰ ਸੀਡਰ, ਰੋਟਾਵੇਟਰ ਦੇ ਟਾਇਰ ਵੀ ਅੱਗ ਨਾਲ ਸੜ ਗਏ ਨੇ। ਮਾਮਲਾ ਹੁਸ਼ਿਆਰਪੁਰ ਦੇ ਬਲਾਕ ਮਾਹਿਲਪੁਰ ਦਾ ਹੈ, ਜਿੱਥੇ ਕਿ ਪਿੰਡ ਦਾਤਾ ਚੇਲਾ ਵਿਖੇ ਇਹ ਭਿਆਨਕ ਅੱਗ ਨੇ ਤਬਾਹੀ ਮਚਾ ਦਿੱਤੀ।
ਅੱਗ ਲੱਗ ਗਈ ਜੀ, ਇੱਧਰੋਂ ਆਈ ਪਡੋਰੀ ਵੱਲੋਂ ਤਾਂ ਮਸੂਸਪੁਰ ਵੱਲੋਂ, ਯਾਨੀ ਕਿ ਅੱਗ ਦੀ ਰਫ਼ਤਾਰ ਇੰਨੀ ਸੀ, ਯਾਨੀ ਕਿ ਜੀ ਪੰਜਾਂ ਸਕਿੰਟਾਂ ਦੇ ਵਿੱਚ ਅੱਗ ਸਾਡੇ ਇੱਥੇ ਆ ਕੋਠੇ 'ਚ ਜਾ ਵੜੀ। ਤੇ ਅੱਗ ਜੀ ਉਹ ਨਾੜ ਨੂੰ ਕੋਈ ਲਾ ਗਿਆ ਹੋਊਗਾ, ਇਹ ਪਤਾ ਨਹੀਂ ਜੀ, ਕਿ ਕਿਸੇ ਨੂੰ ਕਹਿ ਨਹੀਂ ਸਕਦੇ ਕਿਹਨ ਲਾਈ ਆ ਜੀ।
ਅੱਗ ਕਾਹਨੂੰ ਲੱਗੀ ਸੀ ਉਹ?
ਤੇ ਸਾਡੇ ਉਹ ਇੱਕ ਪਸ਼ੂ ਮੈਂ ਦਬਾ ਦਬ ਨੱਠ ਕੇ ਆ ਕੇ ਮੈਂ ਪਸ਼ੂ ਖੋਲੇ ਤਾਂ ਇੱਕ ਕੱਟੀ ਦਾ ਰੱਸਾ ਖੁੱਲਿਆ ਨਹੀਂ, ਤਾਂ ਅੱਗ ਖੋਲਦੇ ਖੋਲਦੇ ਮੇਰੇ ਸਮਾਂ ਕੰਨ ਨੂੰ ਵੀ ਸੇਕ ਪਿਆ ਜੀ। ਤਾਂ ਫਿਰ ਉਹ ਕੱਟੀ ਨੂੰ ਝ- ਸਾਡੀ ਕੱਟੀ ਕਾਫੀ ਝੁਲਸ ਗਈ ਤੇ ਫਿਰ ਸਾਡਾ ਕੋਠਾ ਸਾਰਾ ਹੀ ਅੱਗ ਲਾ ਕੇ ਡਿੱਗ ਪਿਆ। ਸਾਰਾ ਪਿੰਡ ਇਕੱਠਾ ਹੋ ਗਿਆ ਜੀ। ਪਿੰਡ ਦੇ ਸਹਿਯੋਗ ਨਾਲ ਸਾਡੇ ਘਰ ਦੇ ਵਿੱਚ ਅੱਗ ਵੜ ਗਈ ਸੀਗੀ, ਜਾਂ ਪਿੰਡ ਵਾਲਿਆਂ ਨੇ ਬਚਾ ਕੇ ਸਾਨੂੰ ਆ ਕੇ ਬਚਾਇਆ ਜੀ। ਜਨਰੇਟਰ ਲਾਇਆ, ਸਾਰੀ ਰਾਤ ਜਨਰੇਟਰ ਚੱਲਦਾ ਰਿਹਾ, ਅੱਗ ਤੇ ਸਾਰੀ ਰਾਤ ਕੰਟਰੋਲ ਮਸੀਂ ਕੀਤਾ ਜੀ। ਯਾਨੀ ਕਿ ਇੰਨੇ ਭਾਂਬੜ ਸੀਗੇ, ਉਹ ਦੇਖੋ ਜੀ, ਉਹ ਵਿੱਚ ਦੀ ਅੱਗ ਜਾਂਦੀ ਸੀ, ਉਹ ਜਿਹੜੀ ਕੰਧ ਸੀ ਸਾਰੀ ਟੁੱਟ ਗਈ। ਤਾਂ ਗਾਡਰ ਦੇਖੋ ਸਾਰੇ ਵਿੰਗੇ ਹੋ ਗਏ ਜੀ। ਸਾਡਾ ਜੀ ਸਰਕਾਰ ਨੂੰ ਬੇਨਤੀ ਆ, ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਪੰਜ ਸੱਤ ਲੱਖ ਦਾ ਸਾਡਾ ਨੁਕਸਾਨ ਹੋ ਗਿਆ ਜੀ।
ਮਾਮਲਾ ਇਹ ਹੈਗਾ ਜੀ, ਤੂਫਾਨ ਆਇਆ, ਤੂਫਾਨ ਦੇ ਵਿੱਚ ਸਾਡੇ ਜੋ ਡੰਗਰ ਪਸ਼ੂ ਸੀਗੇ ਉਹ ਅਸੀਂ ਖੋਲ ਕੇ ਬਚਾ ਲਏ ਆ ਜੀ। ਜੋ ਪੱਠਾ ਦੱਥਾ ਸਭ ਸ਼ੈੱਡ ਸੀ ਬਣਿਓ ਤੂੜੀ ਵਾਲੇ, ਉਹਨਾਂ ਨੂੰ ਅੱਗ ਲੱਗ ਗਈ। ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਅੱਗ ਨੇ ਬਹੁਤ ਜ਼ੋਰ ਦਿੱਤਾ ਤੇ ਪਿੰਡ ਦੇ ਸਹਿਯੋਗ ਦੇ ਨਾਲ ਸਾਰੇ ਪਿੰਡ ਨਗਰ ਇਕੱਠਾ ਹੋ ਕੇ ਸਾਰਿਆਂ ਨੇ ਹੈਲਪ ਕੀਤੀ, ਫਾਇਰ ਬ੍ਰਿਗੇਡ ਵੀ ਆਇਆ ਤੇ ਅੱਗ ਕੰਟਰੋਲ ਦੇ ਵਿੱਚ ਕੀਤੀ ਗਈ।
ਫਾਇਰ ਬ੍ਰਿਗੇਡ ਕਿੰਨੀ ਚਿਰ ਬਾਅਦ ਆਈ ਹੈ ਜੀ?
ਫਾਇਰ ਬ੍ਰਿਗੇਡ ਦੋ ਘੰਟੇ ਬਾਅਦ ਆਇਆ ਜੀ।
ਕਿੱਧਰੋਂ ਅੱਗ ਕਿੱਧਰੋਂ ਆਈ ਹੈ ਜੀ?
ਅੱਗ ਇੱਧਰ ਪਡੋਰੀ ਵਾਲੀ ਸਾਈਡ ਤੋਂ ਆਈ ਆ ਜੀ ਤੇ ਪਤਾ ਨਹੀਂ ਲੱਗਦਾ ਸੀ ਕਿੱਧਰੋਂ ਤੂਫਾਨ ਨੇ ਚੱਕ ਚੱਕ ਕੇ ਕਿਹੜੇ ਪਾਸਿਓਂ ਲਿਆਂਦੀ ਆ, ਤੇ ਜੋ ਅਸੀਂ ਮਤਲਬ ਇਸ ਤੂਫਾਨ ਦੇ ਚੱਕਰ ਦੇ ਵਿੱਚ ਫਸ ਗਏ ਜੀ।
ਕੋਈ ਤੁਹਾਡਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕਿਰਪਾ ਮਹਾਰਾਜ ਦੀ ਹੋ ਗਈ ਆ ਤੇ ਕੋਈ ਨੁਕ- ਜਾਨੀ ਨੁਕਸਾਨ ਨਹੀਂ ਹੋਇਆ। ਬਾਕੀ ਮਕਾਨ ਜੋ ਸਾ ਉਹ ਢਹਿ ਕੇ ਢੇਰੀ ਹੋ ਗਿਆ ਤੇ ਬਾਕੀ ਨੁਕਸਾਨ ਮੇਰਾ ਢਾਈ ਲੱਖ ਦਾ ਹੋ ਗਿਆ ਜੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਇਸ ਘਟਨਾ ਬਾਰੇ ਜਿਉਂ ਹੀ ਹਲਕਾ ਵਿਧਾਇਕ ਇਸ਼ਾਂਕ ਚੱਬੇਵਾਲ ਨੂੰ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਹਰ ਸੰਭਵ ਸਹਾਇਤਾ ਦੇਣ ਦਾ ਭਰੋਸਾ ਵੀ ਦਿੱਤਾ ਗਿਆ।
ਆਇਆ, ਉਹਦੇ ਨਾਲ ਪਿੱਛੇ ਮਖਸੂਸਪੁਰ ਦੀ ਸਾਈਡ ਤੇ ਜ਼ਿਮੀਂਦਾਰਾਂ ਨੇ ਕਣਕ ਨੂੰ ਅੱਗ ਲਾਈ ਹੋ ਸੀਗੀ।
ਤੇ ਉਹਦੇ ਅੱਗ ਦੇ ਹਨੇਰੀ ਨੇ ਐਦਾਂ ਲਪੇਟ ਦੇ ਵਿੱਚ ਅੱਗ ਲਿਆਈ। ਪਿਛਲੀ ਸਾਡੀ ਬੈਕ ਸਾਈਡ ਤੇ ਇੱਕ ਕੁੱਪ ਸੀਗਾ ਤੂੜੀ ਦਾ ਕਿਸੇ ਦਾ, ਤੇ ਉਹਦੇ ਨਾਲ ਅੱਗ ਪੈ ਗਈ ਉਹਨੂੰ। ਅੱਗ ਪੈਣ ਦੇ ਨਾਲ ਇੱਧਰ ਸਾਡੇ ਸਾਰੇ ਜਿੱਦਾਂ ਪਸ਼ੂ ਪਾ ਜੋ ਸਾਡੀ ਮਸ਼ੀਨਰੀ ਖੜੀ ਸੀ, ਉਹਦੇ ਦੁਆਲੇ ਚਾਰ ਚੁਫੇਰੇ ਸਾਰੇ ਅੱਗ ਘੁੰਮ ਗਈ, ਉਹਦੇ ਨਾਲ ਅੱਗ ਪੈ ਗਈ ਜੀ ਸਾਰੀ ਨੂੰ। ਤੇ ਉਹਦੇ ਵਿੱਚ ਪਸ਼ੂ ਪਾ ਤਾਂ ਛੱਡ ਕੇ ਵੱਖ ਹੋ ਗਿਆ ਜੀ, ਬਾਕੀ ਸਾਡੀ ਜਿਹੜੀ ਮਸ਼ੀਨਰੀ ਸੀਗੀ ਉਹ ਸਾਰੀ ਤਕਰੀਬਨ ਤਕਰੀਬਨ ਲੂਹ ਹੋ ਗਈ, ਜਿਹਦੇ ਵਿੱਚ ਇੱਕ ਟਰੈਕਟਰ ਸਾਡੇ ਬਚੇ ਆ ਜੀ ਤੇ ਬਾਕੀ ਸਭ ਕੁਝ ਉਹਦੇ ਨਾਲ ਲੂਹ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਅੰਕਲ ਜੀ ਆਪਣਾ?
ਨੁਕਸਾਨ ਸੀਗਾ ਜੀ ਇਸ ਵੇਲੇ ਜੇ ਅਸੀਂ ਮਿਨੀਮਮ ਘੱਟੋ ਘੱਟ ਲਾਈਏ ਤਾਂ ਵੀਹ ਕੁ ਲੱਖ ਰੁਪਏ ਦਾ ਨੁਕਸਾਨ ਸੀਗਾ ਜੀ।
ਕੀ ਫਾਇਰ ਬ੍ਰਿਗੇਡ ਆਈ ਸੀ ਜੀ?
ਫਾਇਰ ਬ੍ਰਿਗੇਡ ਦੀ ਅੱਠ ਵਜੇ ਅੱਗ ਲਾਈ ਆ, ਦਸ ਕੁ ਵਜੇ ਆਈ ਸੀਗੀ, ਜਿਹਦੇ ਵਿੱਚ ਅਮ, ਜਿਹੜੀ ਸਾਡੀ ਮਸ਼ੀਨਰੀ ਆਈ ਵੀ ਸੀ ਨਾ ਫਾਇਰ ਬ੍ਰਿਗੇਡਰ, ਉਹ ਵੀ ਕੰਮ ਨਹੀਂ ਕਰਦਾ ਸੀਗਾ ਜੀ। ਉਹ ਤੋਂ ਪਹਿਲਾਂ ਤਾਂ ਆਇਆ ਤਾਂ ਉਹਦੇ ਕੋਲ ਪਾਣੀ ਘੱਟ ਸੀਗਾ, ਅਸੀਂ ਉਹਨੂੰ ਪਾਣੀ ਆਪਣੇ ਮੋਟਰ ਤੋਂ ਭਰਾਇਆ। ਜਿਹੜੇ ਪਾਣੀ ਭਰਿਆ ਤੇ ਉਹ ਪਾਣੀ ਨਾ ਮਾਰੇ, ਕਹਿੰਦੇ ਜੀ ਸਾਡਾ ਇੰਜਣ ਗਰਮ ਹੁੰਦਾ ਆ। ਫਿਰ ਉਹ ਗਿਆਰਾਂ ਵਜੇ ਸਾਡੇ ਕੋਲੋਂ ਚੱਲ ਗਿਆ ਜੀ ਇੱਥੋਂ।
ਇਹ ਕਿ
Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।